ਓਏ ਆ ਓਏ ਮਾਸੀ ਦਿਆ ਮੁੰਡਿਆ, ਕਿਵੇਂ ਪੁਰਾਣੇ ਜਿਹੇ ਲੀੜਿਆਂ 'ਚ ਹੀ ਫਿਰਦਾ?
ਕੁਛ ਨਹੀਂ ਯਾਰ, ਤੇਰੇ ਨਾ ਨਾਲ ਦੇ ਪਿੰਡ ਮੱਝ ਦੀ ਦੱਸ ਪਈ ਸੀ, ਉਹ ਮੈਂ ਵੇਖਣ ਆਇਆ ਸੀਗਾ। ਮੈਂ ਕਿਹਾ ਯਾਰ ਪਿੰਡ ਕੋਲ ਦੀ ਕਾਹਨੂੰ ਲੰਘਣਾ, ਮਿਲ ਚੱਲੀਏ।
ਨਹੀਂ ਨਹੀਂ, ਵਧੀਆ ਕੀਤਾ। ਤੂੰ ਬੈਠ, ਮੈਂ ਠੰਡਾ ਤੱਤਾ ਲਿਆਉਣਾ ਤੇਰੇ।
ਉਹ ਨਹੀਂ ਨਹੀਂ, ਮੈਂ ਨਾ ਜਾਣਾ ਹੀ ਆ ਯਾਰ।
ਹੋਰ ਮਾਸੀ ਵਰਗੇ ਠੀਕ ਆ ਸਾਰੇ? ਫਸਲ ਬਾੜੀ ਦਾ ਦੱਸ ਕਿਵੇਂ ਆ ਯਾਰ?
ਫਸਲ ਯਾਰ ਝੋਨੇ ਦੀ ਤਾਂ ਐਤਕੀਂ ਹੈ ਨਹੀਂ ਤੇਰੇ ਨਜ਼ਾਰੇ ਵਾਲੀ ਗੱਲ ਯਾਰ, ਗਰਮੀ ਕਰਕੇ ਨਾ ਝੋਨਾ ਅੜਿਆ ਜਿਹਾ ਪਿਆ।
ਓਏ ਗਰਮੀ ਤਾਂ ਸਾਡੇ ਵੀ ਇੱਥੇ ਉਨੀ ਪਈ ਆ ਯਾਰ, ਅਸੀਂ ਕਿਹੜਾ ਝੋਨਾ ਏਸੀ ਥੱਲੇ ਲਾਇਆ ਵਾ। ਬਾਕੀ ਤੁਸੀਂ ਇੱਥੇ ਮਾਰ ਖਾ ਜਾਂਦੇ ਆ, ਤੁਹਾਨੂੰ ਨਾ ਸਹੀ ਪ੍ਰੋਡਕਟ ਦਾ ਨਹੀਂ ਪਤਾ। ਜੇ ਸਹੀ ਟਾਈਮ ਸਿਰ ਝੋਨੇ ਤੇ ਸਹੀ ਪ੍ਰੋਡਕਟ ਪਾਇਆ ਹੋਵੇ ਨਾ, ਤੇ ਝੋਨਾ ਤਾਂ ਬਾਈ ਉੱਠੂ ਉੱਠੂ ਕਰਦਾ। ਹੁਣ ਤੂੰ ਮੇਰਾ ਜਾ ਕੇ ਝੋਨਾ ਵੇਖੀਂ, ਐ ਝਾਲਰਾਂ ਮਾਰਦਾ।
ਠੀਕ ਆ, ਠੀਕ ਆ।
ਹਾਂ ਜਿੰਦਰ।
ਉਹ ਧੀਰੇ, ਘਰੇ ਆ?
ਹਾਂ।
ਉਹ ਜਿਹੜਾ ਆਪਣੇ ਪੱਕੇ ਖਾਨ ਸਾਂਝੀ ਵੱਟ ਨਹੀਂ, ਉੱਥੇ ਝੋਨਾ ਵਿਖਾਉਣਾ ਤੈਨੂੰ ਮਾੜਾ ਜਿਹਾ, ਆਈਂ ਯਾਰ।
ਠੀਕ ਆ, ਆਹ ਵੇਖ ਲੈ, ਲੈ ਪਿੰਡ ਦੇ ਬੰਦੇ ਵੀ ਮੈਥੋਂ ਰਾਏ ਲੈਂਦੇ ਆ, ਬਾਈ ਜੀ ਝੋਨੇ 'ਚ ਕੀ ਪਾ ਗਏ, ਕਿਹੜੀ ਦਵਾਈ ਵਧੀਆ। ਯਾਰ ਤੈਨੂੰ ਪਤਾ ਮੈਂ ਜਾਣਕਾਰੀ ਖੇਤੀ ਬਾਰੇ ਬਾਹਲੀ ਰੱਖਦਾ।
ਨਹੀਂ ਨਹੀਂ, ਵਧੀਆ ਯਾਰ।
ਓਏ ਆ ਜਾ, ਤੂੰ ਵੀ ਨਾਲ ਹੀ ਆ ਜਾ। ਮੇਰੇ ਗੁਆਂਢੀ ਐਡੇ ਨਿਕੰਮੇ ਆ, ਪਤਾ ਨਹੀਂ ਕਿਹੜਾ ਰੋਗ ਹੋਊ, ਉਹਨਾਂ ਨੂੰ ਦੱਸ ਕੇ ਅੱਗੇ, ਨਾਲੇ ਤੈਨੂੰ ਵੀ ਜਾਣਕਾਰੀ ਆਜੂ ਪੂਰਾ। ਓਏ ਲਿਆ ਵਿਖਾ ਓਏ ਆਪਦਾ ਝੋਨਾ, ਵੇਖ ਕੇ ਝੋਨਾ ਤੇਰਾ ਦੱਸਾਂ ਕਿਹੜੀ ਕਿਸਮ ਦੀ ਘਾਟ ਆ।
ਉਹ ਮੈਂ ਤੈਨੂੰ ਆਪਦਾ ਝੋਨਾ ਦਿਖਾਉਣ ਨੂੰ ਨਹੀਂ ਸੱਦਿਆ, ਮੇਰਾ ਝੋਨਾ ਤਾਂ ਵਧੀਆ ਖੜਿਆ। ਆਹ ਵੇਖ ਆਪਦਾ ਝੋਨਾ, ਇਹਨੂੰ ਪਤਾ ਨਹੀਂ ਕਿਹੜੀ ਬਿਮਾਰੀ ਪੈ ਗਈ, ਵਿੱਚੇ ਹੀ ਵੜਦਾ ਤੁਰਿਆ ਜਾਂਦਾ। ਤੂੰ ਖੇਤ ਘਾਹ ਕੱਢਣ ਤਾਂ ਕੀ ਆਉਣਾਗਾ, ਖਾਲੀ ਗੇੜੇ ਹੀ ਮਾਰ ਲਿਆ ਕਰ, ਵੇਖ ਲਿਆ ਕਰ ਝੋਨਾ ਜਿਉਂਦਾ ਕਿ ਮਰ ਗਿਆ।
ਬਾਈ ਇਹ ਤਾਂ ਬਾਈ ਮੈਨੂੰ ਝੋਨੇ ਬਾਰੇ ਨੌਲੇਜ ਹੀ ਬਾਹਲੀ ਆ।
ਉਹ ਨੌਲੇਜ ਇਹਨੂੰ ਕਿਹੜੀ ਹੋਣੀ ਆ? ਉਹ ਜਦੋਂ ਦਾ ਮੈਂ ਖੇਤੀ ਕਰਨ ਲੱਗਿਆ, ਮੈਂ ਨਹੀਂ ਕਦੇ ਵੇਖਿਆ ਵੀ ਇਹਦੇ ਸਾਰੇ ਵਾਹਣ ਚ ਟਰਾਲੀ ਫਸਲ ਦੀ ਭਰੀ ਹੋਵੇ, ਤੇ ਜਦੋਂ ਵੇਹਣਾ ਤਾਸ਼ ਹੀ ਖੇਡੀ ਜਾਂਦਾ ਸੱਥ 'ਚ ਬੈਠਾ।
ਉਹ ਵਡਿਆਈ ਦੀ ਤਾਂ ਮੈਨੂੰ ਪਤਾ ਤੇਰੀ ਸ਼ੁਰੂ ਤੋਂ ਹੀ ਆਦਤ ਆ। ਝੋਨਾ ਤਾਂ ਨਹੀਂ ਤੇਰਾ ਝਾਲਰ ਮਾਰਦਾ, ਪਰ ਤੇਰਾ ਘਾਹ ਜ਼ਰੂਰ ਝਾਲਰ ਮਾਰੀ ਜਾਂਦਾ।